ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Avneet Vlogs ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਆ ਜੀ? ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਹੈਗਾ ਅਰਪਨਦੀਪ ਦਾ ਜਨਮ ਦਿਨ, ਤੇ ਵੈਸੇ ਮੈਂ ਸ਼ਾਮ ਜਿਹੇ ਨੂੰ ਇਹ ਵਲੌਗ ਸ਼ੁਰੂ ਕੀਤਾ ਹੈਗਾ, ਤੇ ਸੁਬਾਹ ਮੈਥੋਂ ਵਲੌਗ ਸ਼ੁਰੂ ਹੋਇਆ ਨਹੀਂਗਾ। ਹਾਂਜੀ, ਤੇ ਆਹ ਹੈਗਾ ਗਿਫਟ ਵਾਲਾ ਡੱਬਾ ਹੈਗਾ, ਤੇ ਇਹ ਪਹਿਲਾਂ ਇੱਕ ਵਾਰੀ ਸਾਨੂੰ ਸਮਾਨ ਦਿਖਾਤਾ ਖੋਲ ਕੇ, ਤੇ ਪਤਾ ਹੁਣ ਕੀ ਕਹੀ ਜਾਂਦੀ, ਕਹਿੰਦੀ ਹੈ ਕਿ ਜਦੋਂ ਡੈਡੀ ਆਉਣਗੇ ਨਾ, ਤੇ ਜਦੋਂ ਆਪਾਂ ਕੇਕ ਲਿਆਵਾਂਗੇ ਤੇ ਉਦੋਂ ਆਪਾਂ ਇਹ ਡੱਬਾ ਖੋਲਾਂਗੇ ਡੈਡੀ ਦੇ ਸਾਹਮਣੇ।
ਸਸਪੈਂਸ ਰੱਖਣਾ ਗੱਲ 'ਚ।
ਠੀਕ ਹੈ ਜੀ। ਤੇ ਇਹਦੇ ਵਿੱਚ ਸਮਾਨ ਕਿਹੜਾ ਕਿਹੜਾ, ਫਿਰ ਆਪਾਂ ਤੁਹਾਨੂੰ ਜਦੋਂ ਗਿਫਟ ਇਹ ਖੋਲ੍ਹਿਆ ਉਹਦੇ ਤੁਹਾਨੂੰ ਦਿਖਾਵਾਂਗੇ। ਇੰਨੇ ਟੇਪ ਕਾਹਤੋਂ ਲਾਈ ਜਾਂਦੀ ਆ? ਹੈਂ, ਥੋੜ੍ਹੀ ਥੋੜ੍ਹੀ ਲਾ, ਸਾਰੀ ਟੇਪ ਖਰਾਬ ਹੋ ਜੂਗੀ। ਤੇ ਪਹਿਲਾਂ ਡਰੈਸ ਤਾਂ ਲਾ ਦਿੰਦੀ ਭੈਣ ਜੀ, ਕਿ ਅੱਜ ਜਨਮ ਦਿਨ ਆ? ਹੋਰ ਕੱਪੜੇ ਚੇਂਜ ਕਰ ਲੈ ਜੀ। ਫਿਰ ਵਲੌਗ ਦੇ ਨਾਲ ਬਣੇ ਤੇ ਇੱਕ ਤੇ ਲਿਆਵਾਂਗੇ ਕੇਕ ਤੇ ਫਿਰ ਕੱਟਾਂਗੇ, ਤੇ ਐਂਡ ਤੱਕ ਬਣੇ ਰਹੋ ਵਲੌਗ ਦੇ ਨਾਲ। ਕਰ ਲੈਂਦਾ ਪੈਕ?
ਹਾਂਜੀ, ਆ ਲਿਖਿਆ ਹੈਪੀ ਬਰਥਡੇ ਬੈਸਟੀ। ਮੈਂ ਮੇਰੀ ਗੁੱਡੀ ਬਾਹਲੀ ਠੰਡ ਲੱਗੀ ਜਾਂਦੀ ਸੀਗੀ, ਉਹ ਮੈਂ ਕਿਹਾ ਲੀੜੇ ਪਾ ਦੇ।
ਠੀਕ ਹੈ। ਇੱਧਰ ਦੇਖ, ਆਹ ਗੁੱਡੀ ਦੇ ਇਹਨੇ ਕੱਲ ਕੱਪੜੇ ਸਿਉਂਤੇ ਹੈਗੇ ਆ। ਠੀਕ ਹੈ।
ਅਹ ਇੱਕ ਮਿੰਟ, ਮੈਂ ਨਾ ਇਹਦੀ ਜਰਾਈ ਲਾ ਦਾਂ, ਰਜ਼ਾਈ ਨਹੀਂ ਲਾਈ ਗੀ ਇਹਦੀ।
ਰਜਾਈ ਹੈ ਇਹ, ਕਾਸਤ ਸਿਉਂਤੀ ਸੀ।
ਸੂਈ ਧਾਗੇ ਨਾਲ।
ਠੀਕ ਹੈ। ਦੇਖੋ ਜੀ, ਗੁੱਡੀ ਇਹ ਬਹੁਤ ਸੋਹਣੀ ਬਣਾ ਲਈ ਇਹਨੇ। ਤੇ ਦੀਵਾਰ ਜੇ ਸੀਗੇ ਕੱਟੇ ਤਾਂ ਨਹੀਂ ਕੋਨੀ ਆ?
ਨਹੀਂ, ਇਹ ਤੋਪਾ ਠੰਡ ਠੰਡ ਲੱਗਦੀ ਸੀ ਨਾ, ਫਿਰ ਉਹਨੇ ਤੋਪਾ ਲੈ ਲਿਆ।
ਅੱਛਾ, ਠੀਕ ਹੈ,
ਆ ਦੇਖੋ ਐਦਾਂ।
ਠੀਕ ਹੈ। ਦੇਖੋ ਜੀ, ਗੁੱਡੀ ਦੀ ਕੈਪ, ਗੁੱਡੀ ਦੀ ਸਾਰੀ ਡਰੈਸ ਦੇਖੋ।
ਹੈਲੋ। ਫਾਈਨਲ।
ਹਾਂ, ਸਹੀ ਆ। ਇੱਧਰ ਦੇਖੋ, ਉਹ ਵੇ ਇਹਨੇ ਪਿੱਲੋ ਜਿਹਦਾ ਬਣਾਈ ਹੈਗੀ ਆ, ਝੋਫੜੀ ਜਿਹੀ ਬਣਾਈ ਹੈਗੀ ਆ। ਪ੍ਰੋਪਰ ਤਿਆਰ ਕਰ ਲਈ?
ਹੂੰ।
ਠੀਕ ਹੈ, ਦੇਖੋ।
ਨਹੀਂ, ਹਲੇ ਸਾਰੀ ਪੌੜੀਆਂ ਲਾਉਣ ਰਹਿੰਦੀਆਂ।
ਠੀਕ ਹੈ। ਆ ਦੇਖੋ ਜੀ, ਕੇਕ ਨਹੀਂ ਲਿਆਂਦਾ ਹੈਗਾ।
ਹੂੰ।
ਆਖਿਆ ਤਾਂ ਕੇਕ ਸੀ ਤੇ ਕੇਕ ਨਹੀਂ ਲਿਆਂਦਾ, ਤੇ ਫਿਰ ਕੁੜੀ ਬਦਲ ਕੇ ਕੁੜੀ ਆਂਦੀ ਮੇਰੇ ਵਾਸਤੇ ਲਿਆਏ ਪੇਸਟਰੀਆਂ, ਤੇ ਆਹ ਅਸੀਂ ਚਾਰ ਪੇਸਟਰੀਆਂ ਲਿਆਂਦੀਆਂ, ਤੇ ਹੁਣ ਪਲੇਟ ਦੇ ਵਿੱਚ ਅਸੀਂ ਸਜਾਉਣੇ ਆ।
ਸਜਾ ਲਓ ਪਲੇਟ ਦੇ ਵਿੱਚ, ਸਜਾ ਲਓ ਪਲੇਟ ਦੇ ਵਿੱਚ।
ਹੂੰ ਤੇ ਹੋਰ ਅਭੀ
ਮੈਂ ਵੀ ਨਹੀਂ ਕਰ ਐਂ ਕਰ ਦੋ, ਸਾਰੇ ਖੋਲ ਡੱਬਾ।
ਜਿਹੜਾ ਜਨਮ ਦਿਨ ਆ ਬਈ, ਉਹਨੂੰ ਕਹਿ ਸਜਾਊਗੀ ਵਿੱਚ।
ਹੱਥ ਹੀ
ਕੱਢੋ ਪਰਾਂ, ਸਾਰਾ ਲਾ ਦੋ।
ਵੱਡੀ ਲਾਈਟ ਲਾ ਲਾ ਵੀ।
ਰੂ ਤੇਰਾ ਵੀ ਨਾਲ ਹੀ ਕੱਟਾਂਗੇ, ਓਏ ਨਾ ਕਰੀ ਜੇ।
ਚੱਲ ਚੱਲ, ਕੋਈ ਨੀ, ਕੋਈ ਨੀ।
ਲਿਆ, ਮੈਂ ਫੜ ਕੇ ਕੱਟਦਾ।
ਮੈਂ ਕੱਟੂੰਗੀ, ਚੱਲ।
ਫੇਰ
ਹੈਪੀ
ਬਰਥਡੇ
ਹੈਗਾ ਅਰਪਨ ਦਾ
ਬਰਥਡੇ
ਟੂ
ਮੇਰੀ ਐਵੇਂ ਕਟਿੰਗ ਹੋਈ ਜਾਂਦੀ ਆ।
ਹੈਪੀ ਬਰਥਡੇ ਟੂ you.
ਲੈ, ਛੋਟਾ ਜਿਹਾ।
ਓਏ ਓਏ, ਸ਼ਰਾਬ।
ਨਹੀਂ, ਐ ਨਹੀਂ ਬਈ ਕਰਨਾ।
ਅਰੇ ਲੈ, ਹੁਣ ਨਾ ਮਾਰਦੀ ਫਿਰ ਦੂਰੀ ਆ ਚੱਟਾ।
ਨਹੀਂ ਨਹੀਂ, ਪੀਸ ਘੱਟ ਤੂੰ ਉਹ ਕਰਿਆ ਆਪਣਾ, ਉਹ ਤਾਂ ਫਿਰ ਉਹ ਕਰਨਾ ਸੀ।
ਆਵੇ ਨੀ, ਆਵੇ ਕੱਟਿਆ ਹੋਇਆ ਨਿੱਕਾ ਜਿਹਾ।
ਮੰਮੀ।
ਖੜ ਜਾ,
ਆ ਪੀਸ।
ਹੂੰ।
ਜਮਾਂ ਉਹ ਕਰਨਾ ਸੀ। ਖੜ ਜਾ, ਮੂੰਹ ਤਾਂ ਜਠਾ ਦਈਏ।
ਮੈਂ ਖਵਾਵਾਂ ਅਰਪਣ?
ਐ ਲਾ ਦਈਏ? ਨਹੀਂ ਲਾਉਣਾ।
ਅਰਪਣ, ਮੈਂ ਖਵਾਉਣਾ ਦੇ।
ਆ ਚੱਕ ਮੇਰਾ ਪੇਸਟਰੀ ਆਉਣ ਦੇ।
ਠੀਕ ਆ, ਠੀਕ ਆ।
ਕੇਰਾ ਤਾਂ ਮੈਂ ਇਹਨੂੰ ਇੱਕ ਸੌ ਰੁਪਏ ਦਿੱਤਾ, ਠੀਕ ਆ। ਤੇ ਉਸ ਤੋਂ ਬਾਅਦ ਇਹਨੂੰ ਮੈਂ ਸਾਈਕਲ ਲਿਆ ਕੇ ਦੇਣਾ ਹੈਗਾ, ਇਹਨੂੰ ਸਾਈਕਲ ਗਿਫਟ ਦੇਣਾ ਹੈਗਾ।
ਬਾਅਦ ਚ ਉਹ ਮੇਰੇ ਵੱਲੋਂ ਗਿਫਟ।
ਤੇ ਕਮੈਂਟਾਂ ਦੇ ਵਿੱਚ ਬਾਈ ਜੀ
ਕਿਹਦੇ ਵੱਲੋਂ? ਨਹੀਂ ਨਹੀਂ,
ਇਹ ਨਾ
ਹੈਪੀ ਬਰਥਡੇ ਜ਼ਰੂਰ ਲਿਖ
ਇਹ
ਮੈਂ ਇਹ ਮੇਰੇ ਫਰੈਂਡ ਨੇ ਦਿੱਤਾ ਸੀਗਾ
ਦਿਓ।
ਇਹ ਸਕੂਲ ਵਾਲੇ ਨੂੰ ਕੁੜ।
ਸਕੂਲੇ।
ਹਾਂ, ਇਹ ਤੁਹਾਨੂੰ ਦਿਖਾਇਆ, ਆਖਿਆ ਸੀ ਨਾ ਵੀ ਖੋਲ ਕੇ ਦਿਖਾਓਗੇ, ਤਾਂ ਆਪਾਂ ਖੋਲ ਕੇ ਦਿਖਾ।
ਅਨਬਾਕਸਿੰਗ।
ਉਹ ਮੈਂ ਦਿੱਤਾ, ਫਿਰ ਮੈਂ ਖੋਲ ਕੇ ਵਿਖਾਉਣਾ।
ਨਹੀਂ ਨਹੀਂ, ਆ ਲੈ, ਆ ਲੈ ਤੇਰਾ।
ਇਹਦਾ ਮੂੰਹ ਚੜਾ ਦੇ ਯਾਰ, ਇੱਧਰ ਨੂੰ ਮੂੰਹ ਕਰਕੇ ਚੜਾ ਕੇ ਪਰੇ ਧੌਣ ਹੀ ਆਈ ਜਾਂਦੀ ਮਗਰ।
ਦਾ ਪੀਸ ਖੋਲਾ ਵਾ।
ਚਲੋ ਕੋਈ ਨੀ, ਪਰਮਾਤਮਾ ਲੰਮੀ ਸਾਰੀ ਉਮਰ ਕਰੇ ਤੇ ਹਰ ਸਾਲ ਮੈਂ ਕਿਹਾ ਖੁਸ਼ੀ ਨਾਲ ਆਏ। ਤੁਸੀਂ ਵੀ ਜਿਠਾ ਦੇ ਚੰਗਾ ਮਤਲਬ।
ਹਾਂਜੀ, ਫਿਰ ਮੈਂ ਹੁਣ ਅਨਬਾਕਸਿੰਗ ਕਰੂੰਗੀ। ਇਹਦੇ ਵਿੱਚ ਇੱਕ ਮੇਰੀ ਸਹੇਲੀ ਨੇ ਗ੍ਰੀਨ ਪੈਨ ਦਿੱਤਾ ਪੰਜਾਹ ਵਾਲਾ, ਆ ਵੀਹ ਰੁਪੀਸ ਵਾਲਾ ਪੈਨ
ਇਹ ਵੀ ਮੇਰਾ ਹੋ ਗਿਆ ਜੀ। ਆ ਵੀ ਮੇਰਾ।
ਰੱਖ ਉੱਤੇ ਰੱਖਦਾ ਸੀ ਕੋਈ ਦੀਦਾ ਤਾਂ ਨਹੀਂ ਵੀਡੀਓ 'ਚ ਤਾਂ,
ਨਹੀਂ, ਰੱਖ ਦੇ ਨਾ।
ਸਾਰੇ ਮੇਰੇ ਹੋ ਗਏ।
ਵੀਡੀਓ ਕੋ ਦੇਖਦਾ ਨਹੀਂ, ਚੱਕ ਕੇ ਤੇ ਲਈ ਜਾਂਦਾ ਸਾਰਾ ਕੁਝ।
ਆ ਸਕੇਲ, ਉਹਨੇ ਮੈਨੂੰ ਸਟਿੱਕਰਸ ਦਿੱਤੇ ਆ ਤੇ ਇੱਕ ਪੈਨਸਲ ਆ। ਉਹਨੇ ਮੈਨੂੰ ਪੰਜ ਗਿਫਟ ਦਿੱਤੇ ਆ।
ਮਹਿੰਗੀਆਂ ਪੈਨਸਲਾਂ ਹੀ ਮਹਿੰਗੀਆਂ।
ਨਹੀਂ ਨਹੀਂ, ਬਹੁਤ ਵਧੀਆ ਦਿੱਤਾ ਗਿਫਟ ਬਾਈ।
ਚਲੋ ਵੀ ਦੇਖੋ, ਇਹਦੀ ਅਹ, ਸਹੇਲੀਆਂ ਨੇ ਬਹੁਤ ਸਾਰਾ ਸਮਾਨ ਦਿੱਤਾ ਤੇ ਪੂਰੀ ਕ- ਇੱਜ਼ਤ ਮਾਨ ਨਾਲ ਸਮਾਨ ਦਿੱਤਾ ਹਨਾ ਜਨਮ ਦਿਨ ਤੇ। ਤੇ
ਕਮੈਂਟਾਂ ਵਿੱਚ ਹੈਪੀ ਬਰਥਡੇ ਜ਼ਰੂਰ ਲਿਖ ਦਿਓ ਬਾਈ ਜੀ।
ਆ ਪੰਜਾਹ ਰੁਪਏ ਦਾ ਪੈਨ।
ਤੇ ਹਾਂਜੀ, ਤੇ ਹੈਪੀ ਬਰਥਡੇ ਤੁਸੀਂ ਜ਼ਰੂਰ ਵਿਸ਼ ਕਰਿਓ ਕਮੈਂਟਾਂ ਦੇ ਵਿੱਚ। ਤੇ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਉਹ ਵੀ ਤੁਸੀਂ ਦੱਸਿਓ, ਕਿਉਂਕਿ ਆਪਾਂ ਬਾਹਲਾ ਵੱਡਾ ਵਲੌਗ ਤਾਂ ਬਣਾਇਆ ਨਹੀਂਗਾ, ਛੋਟੇ ਵਲੌਗ ਬਣਾਇਆ ਹੈਗਾ। ਤੇ ਇੱਧਰ ਆਪਾਂ ਸਮੋਸੇ ਵੀ ਲਿਆਂਦੇ ਹੈਗੇ ਆ, ਉਹ ਆਪਾਂ ਪਲੇਟ ਦੇ ਵਿੱਚ ਹਜੇ ਰੱਖੇ ਨਹੀਂਗੇ, ਠੀਕ ਆ।
ਲਿਆ ਪਲੇਟ ਤੋਂ ਲੈ ਕੇ ਦੂਜੀ
ਆ ਹਰੀ ਚਟਨੀ ਆ, ਕਿਹੜੀ ਹੈ ਇਹ ਚਟਨੀ?
ਰੈੱਡ ਚਟਨੀ।
ਰੈੱਡ ਚਟਨੀ।
ਲਾਲ।
ਤੇ ਆ ਹੈਗੇ ਆ ਸਮੋਸੇ, ਦੇਖੋ।
ਇਹ ਅਸੀਂ ਬਾਅਦ ਚੋਂ ਜੇ ਖਾਵਾਂਗੇ।
ਆਏ ਹੱਥ ਨੂੰ ਲੱਗ ਗਿਆ। ਕਰ ਦੇਣਾ ਤਾਂ ਕੱਟੇ, ਬਸ ਮਾੜਾ ਜਿਹਾ ਮੂੰਹ ਜਠਾ ਦੋ ਵਿਚਾਰ ਸਿਰ ਨੂੰ ਨਾ ਲੱਗ ਜੇ ਪੇਸਟੀ।
ਨਹੀਂ ਨਹੀਂ, ਐਸੀ
ਨਹੀਂ ਨਹੀਂ, ਸ਼ਾਇਦ ਨਹੀਂ।
ਚਲੋ ਜੀ ਠੀਕ, ਦੋ ਸੌ ਰੁਪਈਆ ਚਾਅ ਚੜ ਗਿਆ, ਠੀਕ ਹੈ।
ਜਵਾਨ ਗਰੀਬ।
ਬਸ ਲਿਆ।
ਤੇ ਤੇਰਾ ਹੀ ਹੈ ਭੈਣੇ, ਸਾਡਾ ਤਾਂ ਨਹੀਂ।
ਕਿੱਥੋਂ ਹਜੇ ਸੌ ਰੁਪਏ ਰਹਿ ਗਿਆ ਤਾਂ ਤਿੰਨ ਸੌ ਚ ਦੋ ਸੌ ਹੀ ਮੋੜੇ।
ਹਾਂਜੀ, ਤੇ ਆਪਾਂ ਹੁਣ ਕੇਕ ਵੀ ਕੱਟਤਾ ਹੈਗਾ ਤੇ ਹੁਣ ਅਸੀਂ ਖਾਵਾਂਗੇ ਸਮੋਸੇ। ਤੇ ਇੱਥੇ ਹੁਣ ਵਲੌਗ ਦਾ ਕਰਦੇ ਐਂਡ, ਕਿਉਂਕਿ ਰਾਤ ਕਾਫੀ ਹੋ ਗਈ ਆ ਤੇ ਹਜੇ ਅਸੀਂ ਰੋਟੀਆਂ ਬਣਾਉਣੀਆਂ ਹੈਗੀਆਂ। ਤੇ ਤੁਹਾਨੂੰ ਵਲੌਗ ਕਿਸ ਤਰ੍ਹਾਂ ਲੱਗਿਆ, ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਓ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਮਿਲਦੇ ਹਾਂ ਕਿ ਆਪਾਂ ਨਿਊ ਵਲੌਗ ਦੇ ਨਾਲ, ਤੇ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।